ਜੇ 5 ਸਾਲਾਂ 'ਚ, 5 ਸਾਲਾਂ ਦੇ ਵਿੱਚ ਅਸੀਂ ਉਹ ਕੰਮ ਨਾ ਕੀਤੇ ਜਿਹੜੇ ਤੁਸੀਂ 70 ਸਾਲਾਂ 'ਚ ਨਹੀਂ ਕੀਤੇ, ਮੈਂ ਸਿਆਸਤ ਛੱਡ ਦਊਂ।
ਸਵਾਗਤ ਹੈ ਜੀ ਸਾਰਿਆਂ ਦਾ। ਅੱਜ ਆਪਾਂ ਪੰਜਾਬ ਦੀ ਸਿਆਸਤ ਵਿੱਚ ਨਾ ਹਾਲ ਹੀ 'ਚ ਹੋਈ ਇੱਕ ਖਾਸ ਘਟਨਾ ਬਾਰੇ ਗੱਲ ਕਰਨੀ ਹੈ।
ਹਾਂਜੀ।
ਅਨਮੋਲ ਗਗਨ ਮਾਨ ਦਾ ਅਚਾਨਕ ਅਸਤੀਫਾ ਤੇ ਇਹਦੇ ਆਮ ਆਦਮੀ ਪਾਰਟੀ ਮਤਲਬ AAP ਲਈ ਕੀ ਮਾਅਨੇ ਨੇ, ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ।
ਜੀ ਬਿਲਕੁਲ। ਸਾਡੇ ਕੋਲ ਕਈ ਖਬਰਾਂ, ਕਈ ਰਿਪੋਰਟਾਂ ਨੇ ਇਸ ਤੇ, ਜਿਨ੍ਹਾਂ ਦੇ ਆਧਾਰ ਤੇ ਆਪਾਂ ਇਸ ਪੂਰੇ ਮਾਮਲੇ ਦੀ ਐਂ ਕਹਿ ਲਓ ਤਹਿ ਤੱਕ ਜਾਣ ਦੀ ਕੋਸ਼ਿਸ਼ ਕਰਾਂਗੇ।
ਹਾਂ, ਮਕਸਦ ਇਹੀ ਹੈ ਕਿ ਅਸਲ 'ਚ ਹੋਇਆ ਕੀ, ਕਿਉਂ ਹੋਇਆ, ਕੀ ਕਾਰਨ ਸਿਰਫ ਉੱਪਰਲੇ ਸੀ ਜਾਂ ਕੋਈ ਡੂੰਘੀ ਗੱਲ ਹੈ।
ਤੇ ਇਹਦਾ ਪੰਜਾਬ ਦੀ ਸਿਆਸਤ ਤੇ, ਖਾਸ ਕਰਕੇ ਆਮ ਆਦਮੀ ਪਾਰਟੀ ਦੀ ਪਕੜ ਤੇ ਕੀ ਅਸਰ ਪੈ ਸਕਦਾ ਹੈ।
ਚਲੋ ਫਿਰ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਇੱਕ ਸਵਾਲ ਜਿਹੜਾ ਸਾਰਿਆਂ ਦੇ ਮਨ 'ਚ ਹੋਣਾ ਕਿ ਇੱਕ ਇੰਨੀ ਮਸ਼ਹੂਰ ਗਾਇਕਾ ਫਿਰ ਮੰਤਰੀ ਬਣੀ, ਉਹਨੇ ਅਚਾਨਕ ਸਿਆਸਤ ਕਿਉਂ ਛੱਡ ਦਿੱਤੀ?
ਹਾਂਜੀ।
ਪਹਿਲਾਂ ਥੋੜਾ ਅਨਮੋਲ ਗਗਨ ਮਾਨ ਦੇ ਬਾਰੇ ਦੱਸੋ, ਉਹਨਾਂ ਦਾ ਪਿਛੋਕੜ ਕੀ ਹੈ?
ਦੇਖੋ, ਅਨਮੋਲ ਗਗਨ ਮਾਨ, ਜਨਮ ਉਹਨਾਂ ਦਾ ਮਾਨਸਾ ਜ਼ਿਲ੍ਹੇ ਦਾ ਹੈ, ਸਾਲ ਸ਼ਾਇਦ 1990-91 ਦੇ ਆਸ-ਪਾਸ। ਸਿਆਸਤ 'ਚ ਆਉਣ ਤੋਂ ਪਹਿਲਾਂ ਉਹ ਪੰਜਾਬੀ ਮਿਊਜ਼ਿਕ ਇੰਡਸਟਰੀ ਦਾ ਇੱਕ ਵੱਡਾ ਨਾਂ ਸੀ।
ਹਾਂ, ਗਾਣੇ ਤਾਂ ਕਾਫੀ ਮਸ਼ਹੂਰ ਹੋਏ ਸੀ ਉਹਨਾਂ ਦੇ, ਸੂਟ, ਸ਼ੇਰਨੀ।
ਜੀ ਬਿਲਕੁਲ, ਘੈਂਟ ਪਰਪਸ ਵੀ। ਲੋਕ ਗਾਇਕੀ ਵਿੱਚ ਉਹਨਾਂ ਦੀ ਇੱਕ ਵੱਖਰੀ ਪਹਿਚਾਣ ਸੀ।
ਅੱਛਾ, ਤੇ ਫਿਰ ਇੱਕ ਕਾਮਯਾਬ ਗਾਇਕਾ ਦਾ ਸਿਆਸਤ 'ਚ ਆਉਣਾ, ਉਹ ਵੀ ਆਪ ਨਾਲ ਜੁੜਨਾ, ਇਹ ਕਦੋਂ ਤੇ ਕਿਵੇਂ ਹੋਇਆ ਹੈ?
ਜੀ, ਉਹ 2021 ਵਿੱਚ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਏ ਸੀ ਤੇ ਫਿਰ 2022 ਦੀਆਂ ਜਿਹੜਾ ਵਿਧਾਨ ਸਭਾ ਚੋਣਾਂ ਹੋਈਆਂ।
ਹਾਂ, ਉਹ ਤਾਂ ਇਤਿਹਾਸਿਕ ਸੀ।
ਬਿਲਕੁਲ, ਉਹਨਾਂ ਚੋਣਾਂ 'ਚ ਉਹਨਾਂ ਨੇ ਖਰੜ ਹਲਕੇ ਤੋਂ ਬਹੁਤ ਵੱਡੇ ਮਾਰਜਨ ਨਾਲ ਜਿੱਤ ਹਾਸਲ ਕੀਤੀ। ਤਕਰੀਬਨ 37,700 ਵੋਟਾਂ ਦਾ ਫਰਕ ਸੀ, ਅਕਾਲੀ ਉਮੀਦਵਾਰ ਨੂੰ ਹਰਾਇਆ।
ਵਾਹ, ਇਹ ਤਾਂ ਕਾਫੀ ਵੱਡੀ ਜਿੱਤ ਸੀ। AAP ਦੀ ਲਹਿਰ ਵੀ ਸੀ ਉਦੋਂ ਨਾ?
ਹਾਂਜੀ, ਪੂਰੀ ਲਹਿਰ ਸੀ। 117 ਚੋਂ 92 ਸੀਟਾਂ ਆਈਆਂ ਸੀ AAP ਦੀਆਂ।
ਤੇ ਫਿਰ ਇੰਨੀ ਵੱਡੀ ਜਿੱਤ ਤੋਂ ਬਾਅਦ ਉਹਨਾਂ ਨੂੰ ਸਰਕਾਰ ਵਿੱਚ ਵੀ ਕੋਈ ਅਹਿਮ ਰੋਲ ਮਿਲਿਆ ਹੋਣਾ?
ਜੀ ਮਿਲਿਆ। ਉਹ ਮੁੱਖ ਮੰਤਰੀ ਭਗਵੰਤ ਮਾਨ ਦੀ ਕੈਬਨਿਟ 'ਚ ਮੰਤਰੀ ਬਣੇ। ਉਹਨਾਂ ਨੂੰ ਕਈ ਮਹਿਕਮੇ ਦਿੱਤੇ ਗਏ, ਜਿਵੇਂ ਸੈਰ ਸਪਾਟਾ ਤੇ ਸੱਭਿਆਚਾਰ, ਨਿਵੇਸ਼ ਪ੍ਰੋਤਸਾਹਨ, ਕਿਰਤ ਤੇ ਪ੍ਰਾਹੁਣਚਾਰੀ। ਸ਼ੁਰੂਆਤ ਕਾਫੀ ਚੰਗੀ ਸੀ ਐਂ ਕਹਿ ਲਓ।
ਪਰ ਫਿਰ ਗੱਲ ਵਿਗੜੀ ਕਿੱਥੇ? ਮਤਲਬ ਅਸਤੀਫੇ ਤੱਕ ਕਿਵੇਂ ਪਹੁੰਚ ਗਈ ਗੱਲ? ਕੀ ਹੋਇਆ ਇਸ ਦੌਰਾਨ?
ਦੇਖੋ, ਸਤੰਬਰ 2023 ਵਿੱਚ ਨਾ ਕੈਬਨਿਟ 'ਚ ਇੱਕ ਵੱਡਾ ਫੇਰਬਦਲ ਹੋਇਆ ਸੀ।
ਹਾਂ, ਮੈਨੂੰ ਯਾਦ ਹੈ।
ਉਸ ਫੇਰਬਦਲ ਵਿੱਚ ਅਨਮੋਲ ਗਗਨ ਮਾਨ ਉਹਨਾਂ ਚਾਰ ਮੰਤਰੀਆਂ ਵਿੱਚੋਂ ਇੱਕ ਸੀ ਜਿਨ੍ਹਾਂ ਤੋਂ ਉਹਨਾਂ ਦੇ ਮਹਿਕਮੇ ਵਾਪਸ ਲੈ ਲਏ ਗਏ ਸੀ।
ਓ, ਤੇ ਇਹਦੇ ਪਿੱਛੇ ਕੋਈ ਖਾਸ ਕਾਰਨ ਦੱਸਿਆ ਗਿਆ ਸੀ?
ਜਨਤਕ ਤੌਰ ਤੇ ਤਾਂ ਬਹੁਤਾ ਨਹੀਂ, ਪਰ ਇਸ ਤੋਂ ਬਾਅਦ ਉਹਨਾਂ ਦੀ ਜਨਤਕ ਸਰਗਰਮੀ ਕਾਫੀ ਘਟ ਗਈ। ਪਹਿਲਾਂ ਵਾਂਗ ਉਹ ਐਕਟਿਵ ਨਜ਼ਰ ਨਹੀਂ ਆਏ।
ਮਤਲਬ ਇਹ ਫੇਰਬਦਲ ਸ਼ਾਇਦ ਉਹਨਾਂ ਨੂੰ ਨਾਗਵਾਰ ਗੁਜ਼ਰਿਆ।
ਲੱਗਦਾ ਤਾਂ ਇਹੀ ਹੈ, ਖਬਰਾਂ ਵੀ ਇਹੀ ਕਹਿੰਦੀਆਂ ਨੇ ਕਿ ਸ਼ਾਇਦ ਉਹ ਇਸ ਫੈਸਲੇ ਤੋਂ ਖੁਸ਼ ਨਹੀਂ ਸੀ ਤੇ ਫਿਰ ਲੰਮਾ ਸਮਾਂ ਥੋੜੀ ਚੁੱਪੀ ਰਹੀ ਤੇ ਅਚਾਨਕ 19 ਜੁਲਾਈ 2025 ਨੂੰ ਹਾਂਜੀ, ਸਿੱਧਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਕੋਲ ਆਪਣਾ ਅਸਤੀਫਾ ਭੇਜ ਦਿੱਤਾ ਬਤੌਰ ਵਿਧਾਇਕ।
ਸਿੱਧਾ ਅਸਤੀਫਾ। ਤੇ ਨਾਲ ਹੀ ਟਵਿੱਟਰ, ਮਤਲਬ ਹੁਣ ਐਕਸ ਤੇ ਇੱਕ ਪੋਸਟ ਵੀ ਪਾਈ ਸੀ ਜਿਹੜੀ ਕਾਫੀ ਵਾਇਰਲ ਹੋਈ।
ਜੀ ਬਿਲਕੁਲ, ਉਹ ਇੱਕ ਭਾਵੁਕ ਜਿਹੀ ਪੋਸਟ ਸੀ। ਉਹਨਾਂ ਨੇ ਲਿਖਿਆ ਸੀ, "ਮੇਰਾ ਦਿਲ ਭਾਰੀ ਹੈ, ਮੈਂ ਸਿਆਸਤ ਛੱਡਣ ਦਾ ਫੈਸਲਾ ਕੀਤਾ ਹੈ, ਮੇਰੀਆਂ ਸ਼ੁਭਕਾਮਨਾਵਾਂ ਪਾਰਟੀ ਨਾਲ ਹਨ।"
ਅੱਛਾ, ਮਤਲਬ ਸਿੱਧੀ ਕੋਈ ਨਾਰਾਜ਼ਗੀ ਜਾਂ ਸ਼ਿਕਾਇਤ ਜ਼ਾਹਿਰ ਨਹੀਂ ਕੀਤੀ ਪੋਸਟ ਵਿੱਚ।
ਨਹੀਂ, ਪੋਸਟ ਵਿੱਚ ਕੋਈ ਸਿੱਧੀ ਸ਼ਿਕਾਇਤ ਨਹੀਂ ਸੀ, ਪਰ ਜਿਸ ਤਰ੍ਹਾਂ ਅਸਤੀਫਾ ਦਿੱਤਾ ਗਿਆ ਤੇ ਫਿਰ ਜਨਤਕ ਕੀਤਾ ਗਿਆ, ਉਹ ਆਪਣੇ ਆਪ 'ਚ ਕਾਫੀ ਕੁਝ ਕਹਿ ਰਿਹਾ ਸੀ।
ਫਿਰ ਤਾਂ ਪਾਰਟੀ ਹਰਕਤ ਵਿੱਚ ਆਈ ਹੋਵੇਗੀ, ਕੋਸ਼ਿਸ਼ ਕੀਤੀ ਹੋਣੀ ਮਨਾਉਣ ਦੀ।
ਹਾਂਜੀ, ਖਬਰਾਂ ਤਾਂ ਇਹੀ ਨੇ ਕਿ AAP ਦੀ ਜਿਹੜੀ ਪੰਜਾਬ ਲੀਡਰਸ਼ਿਪ ਹੈ, ਜਿਵੇਂ ਸੂਬਾ ਪ੍ਰਧਾਨ ਅਮਨ ਅਰੋੜਾ, ਉਹਨਾਂ ਨੇ ਉਸੇ ਦਿਨ ਹੀ ਅਨਮੋਲ ਗਗਨ ਮਾਨ ਨਾਲ ਸੰਪਰਕ ਕੀਤਾ।
ਤੇ ਕੀ ਬਣੀ ਗੱਲ?
ਕੋਸ਼ਿਸ਼ ਤਾਂ ਪੂਰੀ ਕੀਤੀ ਗਈ ਕਿ ਉਹ ਆਪਣਾ ਫੈਸਲਾ ਵਾਪਸ ਲੈ ਲੈਣ। ਕੁਝ ਰਿਪੋਰਟਾਂ ਵਿੱਚ ਤਾਂ ਇਹ ਵੀ ਆਇਆ ਕਿ ਸ਼ਾਇਦ ਉਹ ਮੰਨ ਗਏ ਸੀ ਤੇ ਅਸਤੀਫਾ ਵਾਪਸ ਲੈ ਲਿਆ ਸੀ। ਪਰ ਉਦੋਂ ਤੱਕ ਸਪੀਕਰ ਵੱਲੋਂ ਇਹਦੀ ਰਸਮੀ ਪ੍ਰਵਾਨਗੀ ਬਾਰੇ ਕੋਈ ਸਪਸ਼ਟਤਾ ਨਹੀਂ ਆਈ ਸੀ, ਜਿਸ ਕਰਕੇ ਥੋੜਾ ਮਤਲਬ ਭੰਬਲ ਭੂਸਾ ਜਿਹਾ ਬਣਿਆ ਰਿਹਾ।
ਪਰ ਅਸਲ ਮੁੱਦਾ ਕੀ ਲੱਗਦਾ ਹੈ? ਕੀ ਸਿਰਫ ਮੰਤਰੀ ਦੀ ਕੁਰਸੀ ਜਾਣ ਦਾ ਗੁੱਸਾ ਸੀ ਜਾਂ ਫਿਰ ਜਿਵੇਂ ਕੁਝ ਲੋਕ ਕਹਿੰਦੇ ਨੇ ਇਹ AAP ਦੇ ਅੰਦਰੂਨੀ ਸਿਸਟਮ ਦਾ ਮਸਲਾ ਹੈ, ਖਾਸ ਕਰਕੇ ਦਿੱਲੀ ਵਾਲੇ ਕੰਟਰੋਲ ਦਾ?
ਦੇਖੋ, ਕੈਬਨਿਟ ਤੋਂ ਬਾਹਰ ਹੋਣਾ ਤਾਂ ਯਕੀਨੀ ਤੌਰ ਤੇ ਇੱਕ ਵੱਡਾ ਕਾਰਨ ਹੋ ਸਕਦਾ ਹੈ। ਉਸ ਤੋਂ ਬਾਅਦ ਸ਼ਾਇਦ ਉਹਨਾਂ ਨੇ ਮਹਿਸੂਸ ਕੀਤਾ ਹੋਣਾ ਕਿ ਉਹਨਾਂ ਨੂੰ ਸਾਈਡਲਾਈਨ ਕਰ ਦਿੱਤਾ ਗਿਆ ਹੈ।
ਹਾਂ, ਇਹ ਤਾਂ ਹੁੰਦਾ ਹੀ ਹੈ।
ਪਰ ਇਹਨੂੰ ਨਾ ਥੋੜਾ ਵੱਡੇ ਪਰਿਪੇਖ 'ਚ ਦੇਖਣਾ ਪਊਗਾ। ਕਈ ਸੂਤਰ ਇਹ ਇਸ਼ਾਰਾ ਕਰਦੇ ਨੇ ਕਿ AAP ਵਿੱਚ ਜਿਹੜੇ ਬਹੁਤ ਸਾਰੇ ਨਵੇਂ ਚਿਹਰੇ ਆਏ ਸੀ, ਗੈਰ ਸਿਆਸੀ ਪਿਛੋਕੜ ਵਾਲੇ,
ਜਿਵੇਂ ਕਿ ਅਨਮੋਲ ਗਗਨ ਮਾਨ ਖੁਦ।
ਹਾਂਜੀ, ਉਹਨਾਂ ਵਿੱਚੋਂ ਕਈ ਵਿਧਾਇਕ ਸ਼ਾਇਦ ਪਾਰਟੀ ਦੇ ਫੈਸਲੇ ਲੈਣ ਦੇ ਤਰੀਕੇ, ਜਿਹੜਾ ਕਿ ਕਾਫੀ ਹੱਦ ਤੱਕ ਦਿੱਲੀ ਤੋਂ ਕੰਟਰੋਲ ਹੁੰਦਾ ਹੈ, ਉਸ ਤੋਂ ਥੋੜਾ ਅਲੱਗ-ਥਲੱਗ ਮਹਿਸੂਸ ਕਰਦੇ ਨੇ।
ਮਤਲਬ ਕਿ ਉਹਨਾਂ ਦੀ ਆਪਣੀ ਆਵਾਜ਼, ਉਹਨਾਂ ਦੇ ਸੁਝਾਅ, ਉਹਨਾਂ ਨੂੰ ਲੱਗਦਾ ਹੋਣਾ ਕਿ ਉਹਨਾਂ ਦੀ ਸੁਣੀ ਨਹੀਂ ਜਾ ਰਹੀ।
ਇਹੀ ਗੱਲ ਉੱਭਰ ਕੇ ਆ ਰਹੀ ਹੈ। ਦੇਖੋ, ਜਦੋਂ ਕੋਈ MLA party ਦੇ ਅੰਦਰ ਗੱਲ ਕਰਨ ਦੀ ਬਜਾਏ ਸਿੱਧਾ ਪਬਲਿਕ 'ਚ ਜਾ ਕੇ ਅਸਤੀਫਾ ਦਿੰਦਾ ਹੈ ਨਾ, ਤਾਂ ਇਹ ਅਕਸਰ ਇਸ ਗੱਲ ਦਾ ਸੰਕੇਤ ਹੁੰਦਾ ਹੈ ਕਿ ਜਾਂ ਤਾਂ ਅੰਦਰ ਸੁਣਵਾਈ ਨਹੀਂ ਹੋ ਰਹੀ ਜਾਂ ਫਿਰ ਨਿਰਾਸ਼ਾ ਬਹੁਤ ਜ਼ਿਆਦਾ ਵੱਧ ਗਈ ਹੈ।
ਹਾਂ, ਇਹ ਵੱਡੀ ਗੱਲ ਹੁੰਦੀ ਹੈ।
ਇਹ ਕਿਤੇ ਨਾ ਕਿਤੇ AAP ਦੀ ਜਿਹੜੀ ਕੇਂਦਰੀਕ੍ਰਿਤ ਲੀਡਰਸ਼ਿਪ ਸਟਾਈਲ ਹੈ, ਉਹਦੇ ਤੇ ਸਵਾਲ ਖੜੇ ਕਰਦਾ ਹੈ।
ਤੇ ਸ਼ਾਇਦ ਪੰਜਾਬ ਯੂਨਿਟ ਵਿੱਚ ਫੀਡਬੈਕ ਜਾਂ ਸ਼ਿਕਾਇਤ ਨਿਵਾਰਨ ਦਾ ਕੋਈ ਸਿਸਟਮ ਮਜ਼ਬੂਤ ਨਹੀਂ।
ਹੋ ਸਕਦਾ ਹੈ। ਇਹ ਚੁਣੌਤੀ ਅਕਸਰ ਉਹਨਾਂ ਪਾਰਟੀਆਂ ਨੂੰ ਆਉਂਦੀ ਹੈ ਜਿਹੜੀਆਂ ਬਹੁਤ ਤੇਜ਼ੀ ਨਾਲ ਵੱਧਦੀਆਂ ਨੇ ਤੇ ਜਿਨ੍ਹਾਂ ਵਿੱਚ ਬਾਹਰੋਂ ਬਹੁਤ ਸਾਰੇ ਨਵੇਂ ਤੇ ਪ੍ਰਸਿੱਧ ਲੋਕ ਆ ਜਾਂਦੇ ਨੇ।
ਸਹੀ ਗੱਲ ਹੈ। ਅੱਛਾ, ਇਸ ਸਾਰੇ ਘਟਨਾਕ੍ਰਮ ਦਾ ਆਮ ਆਦਮੀ ਪਾਰਟੀ ਤੇ ਕੀ ਅਸਰ ਪਿਆ? ਫੌਰੀ ਤੌਰ ਤੇ ਤੇ ਲੰਬੇ ਸਮੇਂ 'ਚ ਕੀ ਅਸਰ ਦੇਖਦੇ ਹੋ?
ਦੇਖੋ, ਫੌਰੀ ਅਸਰ ਤਾਂ ਇਹੀ ਹੈ ਕਿ ਪਾਰਟੀ ਦੇ ਅੰਦਰ ਜਿਹੜੇ ਮਤਭੇਦ ਨੇ, ਉਹ ਖੁੱਲ੍ਹ ਕੇ ਸਾਹਮਣੇ ਆ ਗਏ।
ਹਾਂ, ਉਹ ਤਾਂ ਹੈ।
ਖਾਸ ਕਰਕੇ ਜਿਹੜੀ ਗੱਲ ਆਪਾਂ ਕਰ ਰਹੇ ਸੀ, ਗੈਰ ਸਿਆਸੀ ਪਿਛੋਕੜ ਵਾਲੇ ਕੇਡਰ ਤੇ MLAs ਵਿੱਚ ਇਹ ਭਾਵਨਾ ਹੋਰ ਪੱਕੀ ਹੋ ਸਕਦੀ ਹੈ ਕਿ ਦਿੱਲੀ ਦਾ ਕੰਟਰੋਲ ਜ਼ਿਆਦਾ ਹੈ ਤੇ ਸਥਾਨਕ ਲੀਡਰਸ਼ਿਪ ਦੀ ਘੱਟ ਚੱਲਦੀ ਹੈ।
ਤੇ ਜਿਹੜੇ ਖੇਤਰੀ ਵੱਡੇ ਚਿਹਰੇ ਨੇ ਜਾਂ ਪਹਿਲੀ ਵਾਰ ਦੇ MLA ਨੇ, ਉਹ ਸ਼ਾਇਦ ਨਜ਼ਰਅੰਦਾਜ਼ ਮਹਿਸੂਸ ਕਰਨ।
ਬਿਲਕੁਲ, ਇਹ ਖਤਰਾ ਬਣਿਆ ਰਹਿੰਦਾ।
ਤੇ ਵਿਰੋਧੀ ਪਾਰਟੀਆਂ, ਉਹਨਾਂ ਨੇ ਤਾਂ ਫਿਰ ਪੂਰਾ ਫਾਇਦਾ ਚੁੱਕਿਆ ਹੋਣਾ ਇਸ ਸਥਿਤੀ ਦਾ।
ਉਹ ਬਿਲਕੁਲ, ਵਿਰੋਧੀ ਧਿਰ ਕਿਉਂ ਪਿੱਛੇ ਰਹਿਣ ਲੱਗੀ ਸੀ? ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ, ਉਹਨਾਂ ਨੇ ਤਾਂ ਸਿੱਧਾ ਕਿਹਾ ਕਿ ਇਹ AAP ਦਾ ਇੱਟ ਇੱਟ ਕਰਕੇ ਢਹਿਣਾ ਹੈ। ਤੇ ਅਕਾਲੀ ਦਲ ਤੇ ਭਾਜਪਾ, ਉਹ ਵੀ ਹੁਣ ਕਾਫੀ ਸਰਗਰਮ ਨੇ। ਅੱਗੇ ਜ਼ਿਮਨੀ ਚੋਣਾਂ ਵੀ ਆ ਰਹੀਆਂ ਨੇ, ਜਿਵੇਂ ਤਰਨਤਾਰਨ ਦੀ ਗੱਲ ਚੱਲ ਰਹੀ ਹੈ। ਤਾਂ ਉਹ ਕੋਸ਼ਿਸ਼ ਕਰਨਗੇ ਕਿ ਇਸ ਅਸੰਤੁਸ਼ਟੀ ਨੂੰ ਆਪਣੇ ਹੱਕ ਵਿੱਚ ਭੁਗਤਾਇਆ ਜਾਵੇ।
ਤੇ ਆਪ ਨੇ ਇਸ ਡੈਮੇਜ ਨੂੰ ਕੰਟਰੋਲ ਕਿਵੇਂ ਕੀਤਾ? ਉਹਨਾਂ ਦਾ ਕੀ ਸਟੈਂਡ ਰਿਹਾ?
ਆਮ ਆਦਮੀ ਪਾਰਟੀ ਨੇ ਇਸ ਮਾਮਲੇ ਨੂੰ ਥੋੜਾ ਮਤਲਬ ਨਰਮ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਕਿਹਾ ਕਿ ਇਹ ਇੱਕ ਭਾਵੁਕ ਫੈਸਲਾ ਸੀ ਅਨਮੋਲ ਗਗਨ ਮਾਨ ਦਾ।
ਮਤਲਬ ਕੋਈ ਵੱਡੇ ਸਿਸਟਮਿਕ ਮੁੱਦੇ ਨੂੰ ਮੰਨਣ ਤੋਂ ਗੁਰੇਜ਼ ਕੀਤਾ।
ਹਾਂਜੀ, ਜਨਤਕ ਤੌਰ ਤੇ ਤਾਂ ਉਹਨਾਂ ਨੇ ਕਿਸੇ ਡੂੰਘੇ ਢਾਂਚਾਗਤ ਮੁੱਦੇ ਜਾਂ ਅੰਦਰੂਨੀ ਕਲੇਸ਼ ਨੂੰ ਸਵੀਕਾਰ ਨਹੀਂ ਕੀਤਾ। ਇਹ ਸ਼ਾਰਟ ਟਰਮ 'ਚ ਸ਼ਾਇਦ ਮਾਮਲਾ ਸ਼ਾਂਤ ਕਰ ਦੇਵੇ, ਪਰ
ਪਰ ਜੇ ਅੰਦਰ ਖਾਤੇ ਮਸਲੇ ਹੱਲ ਨਾ ਹੋਏ ਤਾਂ ਫਿਰ ਮੁਸ਼ਕਲਾਂ ਆ ਸਕਦੀਆਂ ਨੇ।
ਬਿਲਕੁਲ, ਭਵਿੱਖ ਵਿੱਚ ਹੋਰ ਦਿੱਕਤਾਂ ਆ ਸਕਦੀਆਂ ਨੇ।
ਤਾਂ ਹੁਣ ਅੱਗੇ ਦਾ ਰਾਹ ਕੀ ਹੈ? AAP ਲਈ ਕੀ ਚੁਣੌਤੀਆਂ ਨੇ? ਅਨਮੋਲ ਗਗਨ ਮਾਨ ਦਾ ਭਵਿੱਖ ਕੀ ਹੋ ਸਕਦਾ ਹੈ ਤੇ ਵਿਰੋਧੀ ਧਿਰ ਦੀ ਕੀ ਰਣਨੀਤੀ ਰਹੇਗੀ?
ਦੇਖੋ, AAP ਲਈ ਸਭ ਤੋਂ ਵੱਡੀ ਚੁਣੌਤੀ ਤਾਂ 2027 ਦੀਆਂ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਅਸਲ ਮੁੱਦਿਆਂ ਨਾਲ ਨਜਿੱਠਣਾ ਹੈ, ਜਿਵੇਂ ਕਿਸਾਨੀ ਦਾ ਸੰਕਟ ਹੈ, ਨਸ਼ਿਆਂ ਦਾ ਮੁੱਦਾ ਹੈ, ਆਮ ਲੋਕਾਂ ਦੀਆਂ ਜਿਹੜੀਆਂ ਉਮੀਦਾਂ ਸੀ ਉਹਨਾਂ ਤੇ ਖਰਾ ਉਤਰਨਾ।
ਹਾਂ, ਗਵਰਨੈਂਸ ਦੇ ਮੁੱਦੇ।
ਜੀ, ਤੇ ਪਾਰਟੀ ਦੇ ਅੰਦਰ ਸ਼ਾਇਦ ਉਹਨਾਂ ਨੂੰ, ਪੰਜਾਬ ਯੂਨਿਟ ਨੂੰ ਥੋੜੀ ਹੋਰ ਖੁਦਮੁਖਤਿਆਰੀ ਦੇਣੀ ਪਵੇ, ਅੰਦਰੂਨੀ ਗੱਲਬਾਤ ਦੇ ਚੈਨਲ ਹੋਰ ਮਜ਼ਬੂਤ ਕਰਨੇ ਪੈਣ।
ਤੇ ਜਿਹੜੇ MLA ਨਾਰਾਜ਼ ਜਾਂ ਹਾਸ਼ੀਏ ਤੇ ਮਹਿਸੂਸ ਕਰ ਰਹੇ ਨੇ, ਉਹਨਾਂ ਨੂੰ ਨਾਲ ਲੈ ਕੇ ਚੱਲਣਾ ਪਊਗਾ।
ਬਿਲਕੁਲ, ਭਰੋਸਾ ਬਹਾਲ ਕਰਨਾ ਬਹੁਤ ਜ਼ਰੂਰੀ ਹੈ।
ਤੇ ਅਨਮੋਲ ਗਗਨ ਮਾਨ ਲਈ ਉਹਨਾਂ ਦਾ ਕੀ? ਉਮਰ ਵੀ ਹਾਲੇ ਬਹੁਤ ਜ਼ਿਆਦਾ ਨਹੀਂ।
ਹਾਂਜੀ, ਸਿਰਫ 34 ਸਾਲ ਦੇ ਨੇ, ਇੱਕ ਜਾਣਿਆ ਪਛਾਣਿਆ ਚਿਹਰਾ ਨੇ। ਅੱਗੇ ਕੀ ਕਰਨਗੇ, ਇਹ ਤਾਂ ਹਾਲੇ ਸਪਸ਼ਟ ਨਹੀਂ ਹੈ। ਹੋ ਸਕਦਾ ਹੈ ਵਾਪਸ ਆਪਣੇ ਕਲਾ ਦੇ ਖੇਤਰ 'ਚ ਜਾਣ ਜਾਂ ਸ਼ਾਇਦ ਕੁਝ ਸਮਾਂ ਸਿਆਸਤ ਤੋਂ ਦੂਰ ਰਹਿਣ।
ਪਰ ਉਹਨਾਂ ਦਾ ਇਹ ਕੇਸ ਇਹ ਦੂਜੇ ਸੈਲੀਬ੍ਰਿਟੀਜ਼ ਲਈ ਇੱਕ ਸਬਕ ਹੈ ਜਿਹੜੇ ਸਿਆਸਤ 'ਚ ਆਉਂਦੇ ਨੇ।
ਹਾਂ, ਖਾਸ ਕਰਕੇ ਜਿਹੜੇ ਗੈਰ ਸਿਆਸੀ ਪਿਛੋਕੜ ਤੋਂ ਆਉਂਦੇ ਨੇ ਤੇ ਵੱਡੀਆਂ ਰਾਸ਼ਟਰੀ ਪਾਰਟੀਆਂ 'ਚ ਸ਼ਾਮਿਲ ਹੁੰਦੇ ਨੇ, ਉਹਨਾਂ ਲਈ ਇਹ ਇੱਕ, ਇਹ ਕਹਿ ਲਓ, ਸਾਵਧਾਨ ਕਰਨ ਵਾਲੀ ਕਹਾਣੀ ਜ਼ਰੂਰ ਹੈ।
ਤੇ ਦੂਜੇ ਪਾਸੇ ਵਿਰੋਧੀ ਧਿਰ, ਕਾਂਗਰਸ, ਅਕਾਲੀ, ਭਾਜਪਾ।
ਉਹ ਤਾਂ ਪੂਰੀ ਤਰ੍ਹਾਂ ਤਿਆਰੀ 'ਚ ਨੇ। ਪੰਜਾਬ ਵਿੱਚ ਮੁੜ ਤੋਂ ਆਪਣੀ ਪਕੜ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਜ਼ਿਮਨੀ ਚੋਣਾਂ, ਹੋਰ ਨੇਤਾਵਾਂ ਨੂੰ ਆਪਣੇ ਵੱਲ ਖਿੱਚਣਾ, ਇਹ ਸਭ ਉਸੇ ਰਣਨੀਤੀ ਦਾ ਹਿੱਸਾ ਲੱਗਦਾ ਹੈ।
ਤਾਂ ਕੁੱਲ ਮਿਲਾ ਕੇ ਆਪਾਂ ਇਹ ਕਹਿ ਸਕਦੇ ਹਾਂ ਕਿ ਅਨਮੋਲ ਗਗਨ ਮਾਨ ਦਾ ਅਸਤੀਫਾ ਸਿਰਫ ਇੱਕ MLA ਦਾ ਜਾਣਾ ਨਹੀਂ ਹੈ।
ਨਹੀਂ, ਬਿਲਕੁਲ ਨਹੀਂ।
ਇੱਕ ਵੱਡਾ ਸੰਕੇਤ ਹੈ। ਇਹ ਦੱਸਦਾ ਹੈ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਪੰਜਾਬ ਮਾਡਲ ਹੈ, ਜਿਹੜਾ ਬੜੀਆਂ ਉਮੀਦਾਂ ਨਾਲ ਸ਼ੁਰੂ ਹੋਇਆ ਸੀ, ਉਹ ਸ਼ਾਇਦ ਕੇਂਦਰੀਕ੍ਰਿਤ ਕੰਟਰੋਲ ਤੇ ਅੰਦਰੂਨੀ ਇੱਛਾਵਾਂ ਪੂਰੀਆਂ ਨਾ ਹੋਣ ਕਰਕੇ ਕੁਝ ਦਬਾਅ ਹੇਠ ਹੈ।
ਮੈਂ ਸਹਿਮਤ ਹਾਂ।
ਪਾਰਟੀ ਨੂੰ ਜੇ ਆਪਣੀ 2022 ਵਾਲੀ ਜਿਹੜੀ ਮੋਮੈਂਟਮ ਸੀ ਉਹ ਬਰਕਰਾਰ ਰੱਖਣੀ ਹੈ, ਤਾਂ ਉਹਨਾਂ ਨੂੰ ਇਹਨਾਂ ਅੰਦਰੂਨੀ ਮਸਲਿਆਂ ਨਾਲ ਬਹੁਤ ਸੰਜੀਦਗੀ ਨਾਲ ਨਜਿੱਠਣਾ ਪਵੇਗਾ।
ਬਿਲਕੁਲ। ਅੱਛਾ, ਜਾਂਦੇ ਜਾਂਦੇ ਇੱਕ ਸਵਾਲ ਸਰੋਤਿਆਂ ਲਈ ਛੱਡ ਜਾਂਦੇ ਹਾਂ ਸੋਚਣ ਵਾਸਤੇ। ਪਾਰਟੀ ਦੀ ਅੰਦਰੂਨੀ ਸਿਆਸਤ ਤੋਂ ਪਰੇ ਹੋ ਕੇ ਦੇਖੀਏ ਤਾਂ ਇਹ ਘਟਨਾ ਉਹਨਾਂ ਵੱਡੀਆਂ ਚੁਣੌਤੀਆਂ ਬਾਰੇ ਕੀ ਦੱਸਦੀ ਹੈ ਜਿਹੜੀਆਂ ਪ੍ਰਸਿੱਧ ਸੱਭਿਆਚਾਰਕ ਹਸਤੀਆਂ ਨੂੰ, ਮਤਲਬ ਸੈਲੀਬ੍ਰਿਟੀਜ਼ ਨੂੰ, ਸਿਆਸਤ ਦੀ ਇਸ ਸਥਾਪਿਤ, ਕਈ ਵਾਰ ਬੜੀ ਸਖਤ ਤੇ ਹੇਠਾਂ ਉੱਤੇ ਵਾਲੀ ਦੁਨੀਆ ਵਿੱਚ ਆਉਣ ਵੇਲੇ ਸਾਹਮਣਾ ਕਰਨੀਆਂ ਪੈਂਦੀਆਂ ਨੇ?
ਖਾਸ ਕਰਕੇ ਪੰਜਾਬ ਵਰਗੇ ਸੂਬੇ 'ਚ, ਜਿੱਥੇ ਸਿਆਸਤ ਬਹੁਤ ਤੇਜ਼ ਤੇ ਗਤੀਸ਼ੀਲ ਹੈ।
ਹਾਂ, ਇਹ ਸੋਚਣ ਵਾਲੀ ਗੱਲ ਹੈ। ਇਸੇ ਨੋਟ ਤੇ ਅੱਜ ਦੀ ਗੱਲਬਾਤ ਖਤਮ ਕਰਦੇ ਹਾਂ। ਧੰਨਵਾਦ।
ਧੰਨਵਾਦ।